ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਸ਼ਹਿਰ ਭਿੱਖੀਵਿੰਡ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਦਾਰ ਸੁੱਚਾ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ, ਸਨ of Mahal Singh. ਭਾਜੀ ਉਹਨਾਂ ਦੀ ਗੱਲ ਕਰੀਏ ਦੋਸਤੋ, ਇਹਨਾਂ ਨੇ ਘਰੇ ਪਸ਼ੂ ਰੱਖੇ ਆ, ਠੀਕ ਆ ਜੀ। ਘਰੇਲੂ ਘਰ ਦੇ ਵਿੱਚੋਂ ਇਹ ਵੀਡੀਓ ਆਪਾਂ ਕਵਰ ਕਰਨ ਜਾ ਰਹੇ ਹਾਂ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਜਰਸੀ ਦਾ ਤੇ ਸਾਹੀਵਾਲ ਦਾ ਕ੍ਰੋਸ ਅੰਗ ਜਿਹੜਾ ਤੁਹਾਨੂੰ ਦੇਖਣ ਦੇ ਵਿੱਚ ਮਿਲੂਗਾ। ਬਹੁਤ ਪਿਆਰੀ ਵੈੜ ਆ ਇਹ ਵੀ, ਇਹਨਾਂ ਨੇ ਬਿਲਕੁਲ ਘਰੇ ਸਾਂਭੀ ਆਪਣੀ, ਠੀਕ ਆ ਜੀ। ਪਹਿਲਾ ਸੂਆ ਇਹਨਾਂ ਨੇ ਘਰੇ ਦੁੱਧ ਪੀਤਾ ਜਾਂ ਚਵਾਈ ਕੀਤੀ ਕਹਿ ਲਓ। ਇਸ ਵਾਰ ਬਿਲਕੁਲ ਸੱਜਰ ਤਾਜੀ ਸੂਈ ਹੈ ਤੇ ਅੱਜ ਹੀ ਸੂਈ ਹੈ ਕਰਮਾਂ ਵਾਲੀ, ਠੀਕ ਹੈ ਜੀ। ਇੱਕ ਜਰਸੀ ਨਸਲ ਬਰੀਡ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੀ ਆ। ਸੋ ਕਾਫੀ ਵੀਰ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਜਰਸੀ ਨਸਲ ਬਰੀਡ ਦੇ ਵਿੱਚ ਵੈੜ ਆ, ਲਾਈਟ ਰੈੱਡ ਕਲਰ ਦੇ ਵਿੱਚ। ਸੋ ਦੋਨੋਂ ਵੈੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਸੋ ਜਿਹੜੇ ਮੇਰੇ ਖਰੀਦਦਾਰ ਭਰਾ, ਠੀਕ ਆ ਜੀ, ਇਸ ਜਗ੍ਹਾ ਤੇ ਜਾਂ ਇਸ ਥਾਂ ਤੇ ਵਿਜ਼ਿਟ ਕਰੋਗੇ ਤੁਸੀਂ, ਪੂਰਾ ਐਡਰੈਸ ਭਿੱਖੀਵਿੰਡ ਸ਼ਹਿਰ ਆ, ਠੀਕ ਆ ਜੀ। ਭਿੱਖੀਵਿੰਡ ਚੌਂਕ ਤੋਂ ਜਦੋਂ ਆਪਾਂ ਖੇਮਕਰਨ ਨੂੰ ਪੈਂਦੇ ਆ, ਠੀਕ ਆ ਜੀ, ਸੜਕ ਤੇ ਅੱਗੇ ਸੋਨਾਲੀਕਾ ਏਜੰਸੀ ਆਉਂਦੀ ਆ, ਠੀਕ ਆ ਜੀ। ਸੋਨਾਲੀਕਾ ਏਜੰਸੀ ਦੇ ਬਿਲਕੁਲ ਨਾਲੋਂ ਇੱਕ ਸੜਕ ਜਿਹੜੀ ਆ ਉਹ ਭਾਜੀ ਸੁੱਚਾ ਸਿੰਘ ਉਹਨਾਂ ਦੇ ਘਰ ਆ ਜਾਂਦੀ ਆ, ਠੀਕ ਆ ਜੀ। ਬਿਲਕੁਲ ਆਸਾਨ ਹੈਗਾ ਮੇਰਾ ਭਰਾ। ਬਾਕੀ ਕਾਲ ਸੰਪਰਕ ਨੰਬਰਾਂ ਤੇ ਤੁਸੀਂ ਕਾਲ ਕਰ ਲਿਆ ਜੇ, ਹੋਰ ਵੀ ਤੁਹਾਨੂੰ ਜਿਹੜੀ ਆ ਡਿਟੇਲ ਮਿਲ ਜੂਗੀ, ਠੀਕ ਆ। ਸੋ ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਲਓ 6 ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਸੋ ਪੂਰੀ ਗੱਲਬਾਤ ਕਰਾਂਗੇ। ਦੋ ਵਹਿੜਾਂ ਜਿਹੜੀਆਂ ਭਾਜੀ ਨੇ ਸੇਲ ਕਰਦੇ ਆ, ਦੋਨੋਂ ਵਹਿੜਾਂ ਇਹਨਾਂ ਦੇ ਘਰ ਦੀਆਂ ਨੇ, ਠੀਕ ਆ ਜੀ। ਸੋ ਜੰਮੀਆਂ ਪਲੀਆਂ ਇਹਨਾਂ ਦੇ ਕੋਲ ਆ ਤੇ ਪਹਿਲਾ ਪਹਿਲਾ ਸੂਆ ਇਹਨਾਂ ਨੇ ਘਰੇ ਚਵਾਈ ਕੀਤੀ ਇਹਨਾਂ ਵਹਿੜਾਂ ਦੀ। ਸੋ ਸੱਜਰ ਤਾਜ਼ੀਆਂ ਸੂਈਆਂ ਨੇ, ਬੱਚੇ ਪ੍ਰੋਪਰ ਤੁਹਾਨੂੰ ਦੋਨੋਂ ਨਾਲ ਦਿਖਾਈ ਦੇਣਗੇ, ਠੀਕ ਆ ਜੀ। ਦੋਨੋਂ ਵਹਿੜਾਂ ਦੇ ਮਗਰ ਦੋ ਹੀ ਬੱਚੀਆਂ ਨੇ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਵਧੇਰੇ ਡਿਟੇਲ। ਆਜੋ ਸਰਦਾਰ ਸਾਹਿਬ ਜੀ। ਸੁੱਚਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿਹਤਾਂ?
ਹਾਂ ਠੀਕ ਠਾਕ ਜੀ ਮਾਲਕ, ਤੁਸੀਂ ਸੁਣਾਓ ਜੀ।
ਬਹੁਤ ਵਧੀਆ ਭਾਜੀ। ਜਿੱਦਾਂ ਚਲੋ ਆਪਣੇ ਭੈਣ ਭਰਾਵਾਂ ਦੇ ਆਪਾਂ ਧਿਆਨ 'ਚ ਲਿਆ ਦਈਏ, ਮਾਲ ਵੈਸੇ ਤੁਹਾਡੇ ਕੋਲ ਘਰੇ ਰੱਖਿਆ ਹੈਗਾ?
ਹਾਂਜੀ ਹਾਂਜੀ।
ਪਸ਼ੂ ਤੁਹਾਡੇ ਕੋਲ ਬਾਹਰ ਵੀ ਬੰਨੇ ਆ, ਜਿਹਦੇ ਵਿੱਚ ਮੱਝਾਂ ਝੋਟੀਆਂ ਤੁਹਾਡੇ ਕੋਲ ਬਾਹਰ ਵੀ ਬੱਝੀਆਂ ਨੇ।
ਹਾਂਜੀ।
ਤੇ ਇਹ ਆਪਾਂ ਦੋ ਵਹਿੜਾਂ ਜਿਹੜੀਆਂ ਸੇਲ ਕਰਦੇ ਆ, ਘਰ ਦੀਆਂ ਜੰਮੀਆਂ ਪਲੀਆਂ ਨੇ ਆਪਣੇ?
ਇਹ ਬਿਲਕੁਲ ਘਰ ਦੀਆਂ ਤਿਆਰ ਕੀਤੀਆਂ ਜੀ ਇਹ।
ਠੀਕ ਆ ਜੀ।
ਹਾਂਜੀ।
ਇਹ ਤਾਂ ਜਰਸੀ ਆ ਗਈ ਆਪਣੇ ਕੋਲ, ਹਨਾ?
ਇਹ ਜਰਸੀ ਹੈ ਜੀ, ਇਹ ਵੀ ਘਰ ਦੀ ਹੈ ਜੀ।
ਇਹ ਜਰਸੀ ਆ ਗਈ ਆ। ਇਹ ਜਰਸੀ ਦੇ ਵਿੱਚ ਸਾਹੀਵਾਲ ਦਾ ਕ੍ਰੋਸ ਹੋ ਗਿਆ, ਹਨਾ?
ਹਾਂਜੀ। ਇਹ ਕਲੋਸ ਹੈ ਜੀ ਇਹ।
ਵਹਿੜ ਵੀ ਠੰਡੀ ਧੀਰੀ ਆ ਜੀ।
ਇਹ ਬਿਲਕੁਲ ਜੀ ਕੋਈ ਚੱਕਰ ਨਹੀਂ ਮਾਰੇ, ਬੜੀ ਧੀਰੀ। ਜਿਹਦਾ ਨਿਆਣੇ ਭਾਵੇਂ ਥੱਲੇ ਬਹੀ ਜਾਣ, ਜੋ ਮਰਜ਼ੀ ਐ, ਜਿਸ ਤਰ੍ਹਾਂ ਮਰਜ਼ੀ ਜਿੱਦਾਂ ਮਰਜ਼ੀ ਕਰੋ, ਬਸ ਕੋਈ ਚੱਕਰ ਨਹੀਂ ਇਹਦਾ ਹੈਗਾ।
ਹਾਂ
ਹਾਂ ਹਾਂ ਹਾਂ,
ਹਾਂ, ਲੈ ਵੀ ਠੀਕ ਆ ਜੀ। ਸੋ ਵਹਿੜ ਦੋਸਤੋ ਠੰਡੀ ਧੀਰੀ ਆ, ਹੈ ਜਿਹੜਾ ਭਾਜੀ ਦੂਜਾ ਸੂਬਾ ਹੀ, ਹਨਾ?
ਕੋਈ ਚੱਕਰ ਨਹੀਂ। ਹਾਂ ਹਾਂਜੀ ਹਾਂਜੀ, ਦੂਜੇ ਸੂਬੇ ਦੀ ਇਹ ਵੀ।
ਦੂਜੇ ਸੂਬੇ ਆ। ਤੇ ਅੱਜ ਸੂਈ ਨੂੰ ਟਾਈਮ ਕਿੰਨਾ ਹੋ ਗਿਆ ਸਮਾਂ?
ਅਜੇ ਜਿਹੜੇ ਤੜਕੇ ਸੂਈ ਜੀ ਇਹ।
ਅੱਜ ਮਾਰਨਿੰਗ ਹੀ।
ਹਾਂ, ਜੋਰ ਜ਼ਾਰ ਪਾਤੀ, ਸਾਰਾ ਕੁਝ ਐ, ਸਾਰਾ ਕੁਝ ਓਕੇ ਹੈ।
ਲਓ ਜੀ, ਅੱਜ ਦੋਸਤੋ ਮਾਰਨਿੰਗ ਸਵੇਰ ਸੂਈ ਆ, ਠੀਕ ਆ ਜੀ।
ਇਹ ਵੱਛੀ ਹੈ ਜੀ।
ਸੋ ਮਗਰ ਇਹ ਵੱਛੀ ਆ ਗਈ ਇਹਦੇ, ਠੀਕ ਆ ਜੀ।
ਹਾਂ, ਵੱਛੀ ਚੰਗੀ ਕੁਆਲਿਟੀ ਪਵਾਈ ਹੈ, ਮਤਲਬ 1000 ਰੁਪਇਆ ਲਿਆ ਮੇਥੋਂ।
ਮਗਰ ਵੱਛੀ ਵੀ ਤੁਸੀਂ ਮਗਰ ਜਰਸੀ ਅਸੀਂ ਮਨ ਜਰਸੀ ਦਾ ਸੀ।
ਹਾਂ ਹਾਂ, 1000 ਰੁਪਇਆ ਲਿਆ ਨਾ ਮੇਥੋਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਬੱਚਾ ਜਿਹੜਾ ਹੋਰ ਸੋਹਣਾ ਆ ਗਿਆ ਮਗਰ, ਠੀਕ ਆ ਜੀ।
ਹਾਂ, ਵੱਛੀ ਹੈ, ਇਹ ਵੱਛੀ ਹੈ।
ਕੁਆਲਿਟੀ ਮਗਰ ਹੋਰ ਸੋਹਣੀ ਆ ਗਈ ਆ।
ਹਾਂਜੀ।
ਫੇਸ ਕੁਆਲਿਟੀ ਤੁਹਾਨੂੰ ਵਿਖਾ ਦਈਏ, ਬੂਥੀ ਬਾਥੀ ਤੁਸੀਂ ਵੇਖੋਗੇ ਜਿਵੇਂ ਜਰਸੀ ਤੇ ਸਾਹੀਵਾਲ ਦਾ ਆਪਾਂ ਕ੍ਰੋਸ ਅੰਗ ਤੁਹਾਨੂੰ ਪਹਿਲਾਂ ਨੋਟ ਕਰਾ ਦਿੱਤਾ।
ਲੇਵੇ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਤੇ ਬਾਕੀ ਬੜੇ ਮੇਰੇ ਵੀਰ ਡਿਮਾਂਡ ਕਰਦੇ ਰਹਿੰਦੇ ਵੀ ਇਹੋ ਜਿਹੀ ਸ਼ੈ ਜਦੋਂ ਨਿਕਲੀ ਤਾਂ ਬਿਲਕੁਲ ਸਾਨੂੰ ਵੀਰੇ ਜ਼ਰੂਰ ਦੱਸਿਆ ਜੀ। ਤਾਂ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਇਸੇ ਤਰ੍ਹਾਂ ਬਿਲਕੁਲ ਆਪਾਂ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ। ਮੁੱਠੀ ਮੁੱਠੀ ਥਣ ਆ, ਵਿਰਲ ਗੈਬ ਬਹੁਤ ਖੂਬਸੂਰਤ, ਮੋਟੀ ਨਾੜ, ਮਿਲਕ ਨਾੜ ਤੁਸੀਂ ਵੇਖੋਗੇ। ਬਾਕੀ ਮੁੱਠੀ ਮੁੱਠੀ ਵਾਲਾ ਥਣ ਆ। ਅੱਜ ਮਾਰਨਿੰਗ ਸੂਈ ਏ ਤੇ ਬੌਲੇ ਤੇ ਚੱਲਣ ਡਈ ਆ ਕਰਮਾਂ ਵਾਲੀ, ਜਿੱਦਾਂ ਮਰਜ਼ੀ ਆਪਣਾ ਵੀਰ ਕੋਈ ਚੋ ਕੇ ਤਸੱਲੀ ਕਰ ਲੇ। ਭਾਜੀ ਸੁੱਚਾ ਸਿੰਘ ਜੀ, ਜੇਕਰ ਗੱਲ ਕਰੀਏ ਪਹਿਲੇ ਸੂਏ ਤੁਸੀਂ ਪਲੂਣ ਥੱਲੇ ਦੁੱਧ ਕਿੰਨਾ ਕੁ ਆਪਾਂ ਘਰੇ ਚੋਇਆ ਜੀ?
ਇਹ ਜੀ 12 12.5 ਲੀਟਰ ਚੋਇਆ ਜੀ ਆਪਾਂ।
ਬਹੁਤ ਵਧੀਆ ਰਿਹਾ ਹਨਾ, 12 12.5 ਲੀਟਰ।
ਬੜਾ ਦੁੱਧ ਬਈ, 5 5.5 ਦੀ ਫੈਂਟ ਆਉਂਦੀ ਜੀ।
ਹਾਂ, ਮੱਝ
ਇਹ ਮੱਝ ਹੀ ਆ ਜੀ ਇੱਕ ਹਿਸਾਬ ਦੀ, ਜੇ ਮੱਝ ਲਈਏ ਲੱਖ ਸਵਾ ਲੱਖ ਦੀ ਮੱਝ ਆਉਂਦੀ ਆ।
ਸਹੀ ਆ।
ਇਹਨੇ ਹੁਣ ਜ਼ਿਆਦਾ ਨਹੀਂ 15 ਲੀਟਰ ਦੁੱਧ ਕੱਢੂ, ਵਧੀਆ ਕੱਢੂਗੀ ਇਹ, ਜੇ ਪੂਰੀ ਸੇਵਾ ਕਰਾਂਗੇ ਤੇ।
ਹਾਂ ਹਾਂ, ਸਹੀ ਗੱਲ ਆ।
ਤੇ ਜੇ ਆਪਾਂ ਹੁਣ ਮੱਝ ਲਿਆ ਜਾਈਏ 1.25 ਲੱਖ 1.5 ਲੱਖ ਦੀ, ਇੰਨੇ ਦੀ ਆਉਂਦੀ 15 ਲੀਟਰ ਵਾਲੀ, ਬੜੀ ਖਿੱਚ ਕੇ ਆਉਂਦੀ ਆ।
ਬੜੀ ਖਿੱਚ ਕੇ ਵੀ ਨਹੀਂ ਤਾਂ ਡੂਢ ਡੂਢ ਲੱਖ ਤੋਂ ਗੱਲਾਂ ਬਾਹਰ ਹੋਈਆਂ ਪਈਆਂ,
ਤੇ ਹਾਂ ਬਿਲਕੁਲ ਜੀ। ਇਹ ਹੁਣ ਜਿਹੜਾ ਬੰਦਾ ਮਾਤੜ ਉਹ ਵੀ ਲੈ ਕੇ ਦੁੱਧ ਵੀ ਪੀ ਸਕਦਾ ਜਾਂ ਦੁੱਧ ਪਾ ਵੀ ਸਕਦਾ ਵਾ।
ਪਾ ਵੀ ਸਕਦਾ।
ਤੇ 2-3 ਵਾਰੀ ਇਹਨੂੰ ਬੱਚੇ ਲੈ ਕੇ ਤੇ ਫੇਰ ਇਹਨੇ ਦੀ ਵਿਕ ਜਾਣੀ ਵਿਚਾਰ ਨੂੰ।
ਹਾਂ, ਸਹੀ ਹੈ ਗੱਲ,
ਇਹ ਬਹੁਤ ਮਤਲਬ ਲੋਡ ਕਰਕੇ ਹੁਣ ਮੈਂ ਕਰਨ ਦਿਆ ਵਾਂ।
ਬਿਲਕੁਲ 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 ਜੀ, ਘਰੇਲੂ।
ਕਈ ਗੱਲਾਂ ਹੁੰਦੀਆਂ ਚਲੋ ਉਹਦੇ ਕਰਕੇ ਮੈਂ ਨਾ ਵੀ ਰਹਿੜ ਤੇ ਬਹੁਤ ਘਰ ਰੱਖਣ ਵਾਲੀ ਵਹਿੜ ਆ ਇਹ।
ਬਿਲਕੁਲ ਜੀ ਬਿਲਕੁਲ। ਜੇ ਕਬੀਲਦਾਰੀਆਂ ਦੇ ਇਹਨੇ ਬਿਲਕੁਲ ਨਾ ਹੁਣ ਸਿਰ ਉਤਾਰ ਚੜਾ ਤੇ ਫਿਰ ਬੰਦਾ ਤੁਹਾਨੂੰ ਪਤਾ ਕੋਈ ਚੰਗੀ ਸ਼ੈ ਵੇਚੇ ਹੀ ਨਾ।
ਹਾਂਜੀ ਹਾਂਜੀ ਬਿਲਕੁਲ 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 ਜੀ।
ਲਓ ਵੀ ਇਹ 100 ਜਿਹੜੀਆਂ ਦੋਸਤੋ ਗਰਜਾਂ 100 ਲੋੜਾਂ ਪੈ ਜਾਂਦੀਆਂ ਨੇ, ਤਾਂ ਕਰਕੇ ਕਿਤੇ ਨਾ ਕਿਤੇ ਪਸ਼ੂ ਜਿਹੜੇ ਆ ਖਰਚ ਕਰਨੇ ਪੈ ਜਾਂਦੇ ਆ। ਬਾਕੀ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਤੁਹਾਨੂੰ ਦਿਖਾਈ ਦੇ ਰਹੀ ਆ, ਵਿਰਲ ਵੰਡ ਕਾਫੀ ਸੋਹਣੇ ਆ ਤੇ ਇਹ ਭਾਜੀ ਨੇ ਵੀ ਦੱਸ ਦਿੱਤਾ ਵੀ ਇਹ ਗਾਂ ਨਹੀਂ ਵੀਰ ਕੋਈ ਮੱਝ ਹੀ ਲੈ ਕੇ ਜਾਊਗਾ, ਤੇ ਵਾਕਈ ਗੱਲ ਉਹਨਾਂ ਦੀ ਸਿਆਣੀ ਆ, ਠੀਕ ਆ ਜੀ, ਕਿਉਂਕਿ ਫੈਟ ਇਹਨਾਂ ਵੈੜਾਂ ਦੀ ਚੰਗੀ ਹੁੰਦੀ ਆ। ਬਾਕੀ ਇੱਧਰ ਨਾੜੂ ਨੂੰ ਜਿਹੜਾ ਨਾਲਾ ਨੂਲਾ ਤੁਹਾਨੂੰ ਉਸੇ ਤਰ੍ਹਾਂ ਵਿਖਾ ਦਾਂਗੇ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ ਤੇ ਮੈਲਾ ਨਾਲਾ ਨੂਲਾ ਉਸੇ ਤਰ੍ਹਾਂ ਜਿਹੜਾ ਲੱਗਾ, ਠੀਕ ਆ ਜੀ, ਕਿਉਂਕਿ ਅੱਜ ਮਾਰਨਿੰਗ ਸਵੇਰ ਦੀ ਸੂਈ ਆ। ਥੋੜਾ ਜਿਹਾ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ, ਵਧੇਰੇ ਸਮਝ ਆ ਜੂਗੀ। ਹਾਂਜੀ ਭਾਜੀ, ਮਾੜਾ ਖੋਲ ਕੇ ਤੋੜ ਕੇ ਦਿਖਾ ਦਿਆ ਜੀ।
ਲਓ
ਸੋ 12 12.5 ਲੀਟਰ ਦੋਸਤੋ ਪਲੂਣ ਨੇ ਦੁੱਧ ਚਵਾਇਆ, ਠੀਕ ਆ ਜੀ। ਇਸ ਵਾਰ ਚਲੋ ਉਮੀਦ ਚੰਗੀ ਹੁੰਦੀ ਆ ਵੀ ਦੂਜੇ ਸੂਬੇ ਦੇ ਵਿੱਚ ਜਾਨਵਰ ਹੋਰ ਵੀ ਦੁੱਧ ਚੰਗਾ ਚਵਾ ਜਾਂਦਾ, ਠੀਕ ਆ। ਸੋ ਲੇਵੇ ਦੀ ਕੁਆਲਿਟੀ ਤੁਹਾਨੂੰ ਥੋੜੀ ਨਜ਼ਰ ਆਊਗੀ, ਠੀਕ ਆ ਜੀ। ਨਾਰਮਲ ਦਰਮਿਆਨੀ ਜਿਹੜੀ ਭਲੂਣ ਇੱਕ ਪਾਸੇ ਤੁਹਾਨੂੰ ਉਹ ਨਜ਼ਰ ਆ ਰਹੀ ਆ, ਕਿਉਂਕਿ ਸੂਈ ਸਵਾਈ ਆ ਤਾਜੀ, ਭਲ ਭੁਲ ਉਤਰ ਜੂਗੀ ਦਿਹਾੜੀ ਡੰਗ ਦੇ ਵਿੱਚ ਵਿੱਚ, ਪੁੜੇ ਪਾੜੇ ਚੱਕ ਜੂਗੀ, ਠੀਕ ਆ ਜੀ। ਸੋ ਆਹ ਕਰੋ ਚੈੱਕ, ਠੀਕ ਆ ਜੀ। ਸੋ ਬੱਚੇ ਦਾ ਪਸ਼ੂ ਤਾਂ ਕਰੂਗਾ ਕਰੂਗਾ, ਠੀਕ ਆ ਜੀ, ਕਿਉਂਕਿ ਤਾਜੀ ਸੂਈ ਆ। ਉਦਾਂ ਕੋਈ ਮਤਲਬ ਆਪਾਂ ਹੱਥ ਹੁੱਥ ਫੇਰ ਕੇ ਵੀ ਤੁਹਾਨੂੰ ਜਿੱਦਾਂ ਪਹਿਲਾਂ ਵੀ ਦਿਖਾਇਆ, ਕੋਈ ਸਟਾਕਲ ਜੀ ਨਹੀਂ ਕਰਮਾਂ ਵਾਲੀ, ਠੀਕ ਆ ਜੀ।
ਨਹੀਂ ਨਹੀਂ ਕੋਈ ਚੱਕਰ ਨਹੀਂ ਕਿਸੇ ਗੱਲ ਦੀ ਨਹੀਂ ਹੈ, ਜਿੱਦਾਂ ਮਰਜ਼ੀ ਐ ਭਾਵੇਂ ਨਿਆਣਾ ਬਹਿ, ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ ਗਾ।
ਹਾਂ ਲੈ ਜੀ। ਸੋ ਥਣ ਥੁਣ ਬੜਾ ਸਵਾਦੀ ਲੱਗਾ, ਚਲੋ ਕੋਈ ਭਰਾ ਆਪਣਾ ਦੂਰੋਂ ਨੇੜੇ ਆਉਂਦਾ, ਠੀਕ ਆ ਜੀ।
ਹਾਂਜੀ, ਨਾਲੇ ਟੀਕਾ ਇਹਦਾ 1000 ਰੁਪਇਆ ਦੇ ਕੇ ਭਰਾਈ ਮੈਂ।
ਥਣ ਥੁਣ ਬਹੁਤ ਵਧੀਆ ਲੱਗਾ, ਮੁੱਠੀ ਮੁੱਠੀ। ਹਾਂ ਨਹੀਂ ਚਾਹੀਏ
ਹਾਂ ਬਹੁਤ ਵੱਛੀ ਵਧੀਆ ਵੱਛੀ ਗਾਂ ਪਾਈ ਇਹਨੇ।
ਆਹ ਦੇਖੋ ਜੀ, ਠੀਕ ਆ ਜੀ। ਬਾਕੀ ਸਪੇਸ ਵੰਡ ਬਹੁਤ ਪਿਆਰੀ ਆ। ਸੋ ਉਮੀਦ ਕਰਦੇ ਆ ਚੰਗੀ ਲੱਗੀ ਹੋਊਗੀ ਮੇਰੇ ਭਰਾਵਾਂ ਨੂੰ ਬੈਠ ਤੇ। ਇਹ ਭਾਜੀ ਸੁੱਚਾ ਸਿੰਘ ਜੀ ਦੀ ਡਿਮਾਂਡ ਕੀ ਕਰਦੇ ਆਪਾਂ?
ਆਪਾਂ ਇਹ ਚਲੋ ਲੈਣ ਦੇਣ ਲਈ ਗੱਲ ਕਰਾਂਗੇ, ਦੇ ਦਈਏ 62,000 ਦੀ।
62,000 ਦੀ ਦੇ ਦਿਓ, ਭਾਵੇਂ 65,000 ਦੀ ਦੇ ਦਿਓ। ਆਪਾਂ ਆਪਣੇ ਭੈਣ ਭਰਾਵਾਂ ਨੂੰ ਦੇਣੀ ਬੜੇ ਜਾਇਜ਼ ਰੇਟ ਦੇ ਵਿੱਚ ਆ, ਭਾਵੇਂ ਤੁਸੀਂ ਘਰੋਂ ਵੀ ਸੇਲ ਕਰਦੇ ਹੋ, ਪਰ ਆਪਾਂ ਬਿਲਕੁਲ
ਅੱਛਾ ਅੱਛਾ, ਕਿਉਂਕਿ ਉਹ ਮੈਂ ਚੋਈ ਜੋ ਮੈਨੂੰ ਪਤਾ ਇਹ ਚ ਗੁਣ ਬੜੇ ਆ।
ਆ ਨਹੀਂ, ਚੰਗੀ ਆ ਵੈੜ, ਵੈੜ ਚੰਗੀ ਆ,
ਹੈ ਹੁਣ ਇੱਕ ਹਿਸਾਬ ਦੀ ਮਿਲਦੇ ਮਿਲਦੇ ਫੇਰ ਸੂਪੀ ਕਰਮਾਂ ਵਾਲੀ ਹੈ।
ਬਹੁਤ ਵਧੀਆ ਗੱਲ ਆ। ਹਾਂ
ਤੇ ਇਹਦੇ ਹੁਣ ਤੁਹਾਨੂੰ ਦੱਸੀ ਗੱਲ ਵੀ ਲੋਡ ਕਰਕੇ ਇਹਦੇ ਕਰਮਾਂ ਵਾਲੀ ਬਹੁਤ ਵਧੀਆ ਘਰ ਰੱਖਣ ਵਾਲੀ ਵਹਿੜ ਆ।
ਸਹੀ ਆ। ਇਹ ਹਾਂ ਨਾ ਆਪਾਂ ਕਰ ਦਈਏ ਜਾਇਜ਼ 60,000 ਦੇ ਵਿੱਚੋਂ ਖੁੱਲੀ ਡੁੱਲੀ ਛਾਲ ਮਾਰ ਕੇ ਦੇ ਦਈਏ।
ਦੱਸੋ ਤੁਸੀਂ ਦੱਸ ਦਿਓ, ਚਲੋ ਦੱਸੋ ਤੁਸੀਂ ਦੱਸ ਦਿਓ। ਚਲੋ
ਦੋ ਮਾਰ ਦਈਏ, ਤਿੰਨ ਮਾਰ ਦਈਏ ਕਿ ਚਾਰ ਹੀ ਮਾਰ ਦਈਏ ਛਾਲ?
ਚਾਰ ਤੇ ਕਿੰਨਾ ਰਹਿ ਮੁੜ ਕੇ?
56,000 ਰਹਿ ਜਾਣਾ ਜੀ।
ਚੱਲ ਤੁਹਾਨੂੰ ਕਹਿਣ ਦਿਆ ਫਿਰ ਕਰਦੇ ਫਿਰ।
ਹਾਂ, 56,000 ਦੀ ਦੇ ਦਈਏ, ਜਾਣ ਦਈਏ, ਕੋਈ ਭੈਣ ਭਰਾ ਮੌਜ ਕਰੇ ਹਨਾ।
ਚੱਲ ਠੀਕ ਆ ਜੀ, ਚਲੋ ਕੋਈ ਨਹੀਂ, ਤੁਸੀਂ ਮਾਨਤਾ ਤੁਹਾਡਾ ਵੀ ਕੋਈ ਕਰ, ਜੋ ਤੁਸੀਂ ਕਹਿ ਤਾ ਠੀਕ ਵੀਰ।
ਠੀਕ ਆ ਭਾਜੀ, ਮਿਹਰਬਾਨੀ।
ਹਾਂ ਕੋਈ ਨਹੀਂ,
ਲਓ ਜੀ, 56,000 ਦੀ ਦੋਸਤੋ ਇਹ ਵੈੜ ਮਿਲ ਜੂਗੀ, ਕਿਉਂਕਿ ਘਰੋਂ ਮਾਲ ਵੇਚਣਾ ਤੇ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਚੰਗੀ ਸਾਫ ਸੁਥਰੀ ਵੈੜ ਆ। ਮਗਰ ਬੱਚੀ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਚੈੱਕ ਕਰਾ ਦਿੰਨੇ ਆ ਵੀ ਬਹੁਤ ਵਧੀਆ ਭਾਜੀ ਦਾ ਵੀ 1000 ਦਾ ਆਪਾਂ ਸੀਮਨ ਹੀ ਭਰਾਇਆ ਸੀ, ਮਗਰ ਚਲੋ ਬੱਚੀ ਚੰਗੀ ਆ ਗਈ ਆ।
ਪਲੀ ਬੱਚੀ ਬਹੁਤ ਵਧੀਆ। ਹਾਂਜੀ, ਉਹ ਇਹ ਬੋਰੀਆਂ ਪਈਆਂ ਉਹ ਵੀ ਵਿਖਾ ਸਾਰੀਆਂ, ਦੋ ਤਿੰਨ ਬੋਰੀਆਂ ਚਾੜੀਆਂ ਮੈਨੂੰ, ਦੋ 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 ਹਜ਼ਾਰ ਦੀ ਮੈਂ ਬੋਰੀ ਚਾੜੀ, ਉਹ ਬੋਰੀਆਂ ਪਈਆਂ ਸਾਹਮਣੇ।
ਚਲੋ ਇਹ ਵੀ ਪਲੱਸ ਪੁਆਇੰਟ ਆ ਕੋਈ ਮੇਰਾ ਵੀਰ। ਹਾਂ ਨਹੀਂ ਨਹੀਂ, ਬਾਕੀ ਝਲਕਾਂ ਮਾਰ ਕੇ ਸੇਵਾ ਤਾਂ ਦਿਖਾਈ ਦੇ ਰਹੀ ਹੈ ਜੀ। ਹਾਂ ਨਹੀਂ, ਚੰਗੀ ਵੈੜ ਚੰਗੀ ਹੈ ਜੀ।
ਆ
ਇੱਧਰ ਭਾਜੀ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਆਹ ਜਰਸੀ ਖੜੀ ਆ, ਇਹ ਜਰਸੀ ਵੀ ਦੂਜੇ ਸੂਏ ਆ ਜੀ।
ਹਾਂਜੀ ਹਾਂਜੀ, ਇਹ ਵੀ ਦੂਜੇ ਸੂਏ ਹੀ ਆਪਣੇ ਕੋਲ, ਇਹ ਵੀ ਘਰ ਦੀ ਤਿਆਰ ਕੀਤੀ ਸੀ।
ਠੀਕ ਆ।
ਆ ਇਹਦੀ ਮਾਂ ਸੂਈ ਇਹਦੇ ਨਾਲ ਤਿਆਰ ਕਰਕੇ ਤੇ ਇਹ ਵੀ ਘਰ ਦੀ ਹੈ ਵੀ।
ਹਾਂ ਵੈਸੇ ਅੱਜ ਆਪਣੀ ਸਲਾਹ ਥੋੜੀ ਲੇਟ ਬਣੀ, ਮੈਨੂੰ ਲੱਗਦਾ ਵੀ ਹੁਣ 2 ਕੁ ਵਜਣ ਡਿਆ ਦੁਪਹਿਰ ਦੇ।
ਹਾਂਜੀ,
ਬਾਕੀ ਇਹਦੀ ਚਵਾਈ ਮੈਨੂੰ ਲੱਗਦਾ ਵੀ ਹੁਣ ਜਿਵੇਂ ਲੇਵਾ ਹਜੇ ਸ਼ਾਮ ਨੂੰ ਜਾ ਕੇ ਭਰੂਗੀ, ਸੁਬਾਹ ਚਵਾਈ ਦੀ ਕਰਤੀ, ਲੇਟ ਹੀ ਚੋਈ ਆ।
8 ਵਜੇ ਮੈਂ ਦਿਨ ਚੋਈ ਆ ਤੇ। ਹਾਂਜੀ, 8 ਵਜੇ ਦਿਨੇ ਉੱਠੇ, ਉਦੋਂ ਦਿਨੇ ਚੋਈ ਲੇਟ ਹੀ, ਰਾਤੀ ਇਹਨੂੰ ਵੇਹਦੇ ਮੂੰਹ ਰਹੇ ਰਾਤ ਤੇ ਤੜਕੇ ਸੂਈ ਜਾ ਕੇ ਰਾਤੀ ਜਾਗਦਾ ਰਿਹਾ ਵਾਂ ਤੇ ਦਿਨੇ 8 ਵਜੇ ਮੈਂ ਚੋਈ ਆ।
ਹਾਂ ਠੀਕ ਆ, ਠੀਕ ਆ। ਵੈਸੇ ਤੁਸੀਂ ਕੱਲ ਵੀ ਤੁਸੀਂ ਸ਼ਾਮ ਨੂੰ ਫੋਨ ਕਾਲ ਕੀਤੀ ਸੀ, ਪਰ ਟੈਂਟ ਦੇ ਫੋਨ ਚੱਕਿਆ ਨਹੀਂ ਗਿਆ ਮੇਰੇ ਕੋਲੋਂ।
ਹਾਂ ਚੱਕਿਆ ਨਹੀਂ ਉਹ ਬੰਦੇ ਦਾ, ਦੱਸੂ ਤੁਹਾਨੂੰ ਮੈਂ ਦੱਸੀ ਸਾਰੀ ਗੱਲ ਨਾ।
ਹਾਂ ਨਹੀਂ ਤੇ ਬੇਸ਼ੱਕ ਆਪਾਂ ਭਾਵੇਂ ਮਾਰਨਿੰਗ ਵਿਖਾਉਂਦੇ, ਚਲੋ ਭਾਵੇਂ ਚਵਾਈ ਫਿਰ ਉਸ ਹਿਸਾਬ ਨਾਲ ਕਰ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ, ਨਹੀਂ ਚਵਾਈ ਫਿਰ ਕਰਤੀ 8 ਵਜੇ ਮੈਂ ਦਿਨੇ ਚੋਈ ਆ।
ਤੇ ਇਹਦੇ ਥੱਲੇ ਚਲੋ ਭਾਜੀ ਦੁੱਧ ਇਸ ਵਕਤ ਕਿੰਨਾ ਜੀ?
ਇਹਦੇ ਥੱਲੇ ਜੀ ਇਸ ਟਾਈਮ ਤੇ 8 ਲੀਟਰ ਦੁੱਧ ਤਿਆਰ ਬਿਲਕੁਲ ਜੀ।
8 ਲੀਟਰ।
ਹਾਂਜੀ,
ਵੀ ਨਾ ਮਾਂ ਨਾ ਆਪਾਂ ਕਹੀਏ ਵੀ 8ੋਂ ਘਟੂਗਾ ਤੇ ਨਾ ਹੀ 8ੋਂ ਵਧਣ ਦੀ,
ਨਾ ਜਦੋਂ ਮਰਜ਼ੀ ਕੋਈ 2 ਟਾਈਮ 3 ਟਾਈਮ ਚੋਵੇ ਅੱਜ ਹੁਣ ਟਾਈਮ ਤੇ।
ਠੀਕ 8 ਪੂਰਾ ਹੈਗਾ।
ਤੇ ਪਿਛਲੀ ਯਾਰ ਪਹਿਲੇ ਸੂਏ ਮੈਂ 10 ਲੀਟਰ ਚੋਇਆ, ਕਿਉਂ ਵਧਣਾ ਕਿਉਂ ਉਹਨੇ ਮੈਲਾ ਮੂਲਾ ਮਾਰਨਾ ਜੀ ਉਹਦੇ।
ਬਿਲਕੁਲ। ਕਿੰਨੇ ਦਿਨ ਹੋ ਗਏ ਜੀ?
ਅੱਜ ਸਤਵਾਂ ਦਿਨ ਹੈ ਜਿਹਨੂੰ, ਇਹ ਵੱਛੀ ਇਹਦੀ,
ਲਓ ਜੀ, 7 ਦਿਨਾਂ ਦੀ ਸੂਈ ਹੈ ਤੇ ਮਗਰ ਜਰਸੀ ਆ ਬੱਚੀ ਆ ਜੀ ਮਗਰ।
ਇਹ ਵੀ ਵੱਛੀ ਆ। ਹਾਂ, ਇਹਦਾ ਉਹਨੇ 500 ਲਿਆ ਸੀ ਤੇ ਉਹਦਾ 1000 ਲਿਆ ਉਹਨੇ, ਉਹ ਵੈੜ ਕਰਕੇ ਵੀ ਉਹਨੂੰ ਹੋਰ ਭਰਨਾ ਵਾ ਤੇ ਇਹਨੂੰ ਹੋਰ ਭਰਨਾ ਵਾ।
ਲਓ ਜੀ, ਮਗਰ ਜਰਸੀ ਦੀ ਬੱਚੀ ਆ। ਹਾਂ ਬਹੁਤ ਪਿਆਰੀ ਹੈ, ਆ ਵੇਖੋ, ਠੀਕ ਹੈ ਜੀ। ਹਾਂ ਬਹੁਤ ਸੋਹਣੀ, ਠੀਕ ਹੈ ਜੀ।
ਮੈਂ ਕਿਹਾ ਚੱਲ ਕੋਈ ਨੀ ਤੂੰ ਭਰ ਦੇ।
ਛੋਟੀ ਜਿਹੀ ਬੂਥੀ ਆ, ਜਰਸੀ ਬਹੁਤ ਸੋਹਣੀ ਬੱਚੀ ਆ ਮਗਰ।
ਹਾਂ ਹਾਂ
ਚਲੋ ਮੇਰਾ ਭਰਾ ਕੋਈ ਸਾਂਭੇ ਅੱਗੇ ਲੈ ਕੇ।
ਹਾਂ,
ਤੇ ਇਸ ਵਕਤ ਦੋਸਤੋ 8 ਲੀਟਰ ਇਹਦੇ ਥੱਲੇ ਦੁੱਧ ਆ, 6-7 ਦਿਨਾਂ ਦੀ ਸੂਈ ਥੱਲੇ। ਬਾਕੀ ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਨੇ, ਪੋਲੀ ਪਾਲੀ ਚੰਗੀ ਹੈ।
ਬਹੁਤ ਬੋਲੀ ਪਾਲੀ ਬੜੀ ਐ,
ਤੇ ਸਭ ਤੋਂ ਮੇਨ ਗੱਲ ਆ ਵੀ ਕਿਸੇ ਭੈਣ ਨੇ ਚਵਾਈ ਕਰਨੀ ਆ, ਚਾਹੇ ਬਜ਼ੁਰਗ ਬੱਚਾ ਬੈਠ ਕੇ, ਵੀ ਥਣ ਮੁੱਠੀ ਮੁੱਠੀ ਆ।
ਜਿਹੜਾ ਮਰਜ਼ੀ ਥੱਲੇ ਬਹਿ ਜੇ, ਕੋਈ ਜਨਾਨੀ ਬਹਿ ਜੇ, ਬੰਦਾ ਬਹਿ ਜੇ, ਨਿਆਣਾ ਬਹਿ ਜੇ, ਭਾਵੇਂ ਬੇਸ਼ੱਕ ਜਿਸ ਤਰ੍ਹਾਂ ਮਰਜ਼ੀ।
ਹਾਂ ਮੁੱਠੀ ਮੁੱਠੀ ਥਣ ਆ, ਕੋਈ ਇਹ ਨਹੀਂ ਹੋਊਗਾ ਵੀ ਯਾਰ ਕੋਈ ਥੱਲੇ ਬਹਿ ਕੇ ਚਵਾਈ।
ਨਾ ਨਾ ਕੋਈ ਚੱਕਰ ਨਹੀਂ, ਐਡੀ ਦੇ ਕਰਮਾਂ ਜਿੱਦਾਂ ਬੱਚਾ ਥੱਲੇ ਬਹਿ ਜੇ, ਜਿੱਦਾਂ ਮਰਜ਼ੀ ਕੋਈ ਬਹਿ ਜੇ, ਜਿੱਦਾਂ ਮਰਜ਼ੀ ਹੈ, ਕੋਈ ਚੱਕਰ ਨਹੀਂ ਗਾ।
ਹਾਂ ਲਓ ਜੀ, ਇੱਧਰ ਬਹਿਣੀ ਵਾਲੇ ਪਾਸੇ।
ਹਾਂ, ਕੋਈ ਅੱਖ ਨਹੀਂ ਆਉਂਦੀ ਇਹ ਜਿਸ ਤਰ੍ਹਾਂ ਆਪਦੇ ਪਰਿਵਾਰ ਵੱਲੋਂ ਜਿੱਦਾਂ ਇਦਾਂ ਹੀ ਰਹਿੰਦੀ, ਇਦਾਂ ਹੀ ਨਾਲ ਹੀ ਇਹਨਾਂ ਦੇ ਇਦਾਂ ਕਰਕੇ ਸਾਰੇ।
ਹਾਂ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਬਹੁਤ ਸੋਹਣੀ ਹੈ। ਸੋ ਇੱਕ ਇਧਰ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਈਏ, ਬੂਥੀ ਬਾਥੀ, ਰੰਗ ਜਿਹੜਾ ਦੋਸਤੋ ਕਰੀਮ ਤੇ ਬਿਲਕੁਲ ਲਾਈਟ ਰੈੱਡ ਕਲਰ ਦੇ ਵਿੱਚ ਆ। ਸੋ ਪਸੰਦ ਆਊਗੀ, ਹਾਈਟ ਕੱਦ ਵੀ ਸੋਹਣਾ ਵੈੜ ਦਾ, ਠੀਕ ਆ ਜੀ। ਸੋ ਦੂਜਾ ਸੂਆ ਇਹ ਵੈੜ ਸੂਈ ਇਸ ਵਾਰ। ਸੋ ਪਲੂਣ ਨੇ ਵੀ ਦੁੱਧ ਜਿਹੜਾ 10 ਕਿਲੋ ਚਵਾਇਆ। ਇਹ ਵੀ ਭਾਜੀ ਮਾੜਾ ਖੋਲਿਆ ਜਿਹਨੂੰ ਤੋੜ ਕੇ ਦਿਖਾ ਦਈਏ।
ਲਓ ਲਓ ਜੀ,
ਆਹ ਦੇਖੋ ਜੀ, ਆਹ ਦੇਖੋ, ਠੀਕ ਆ। ਹਾਂ ਠੀਕ ਆ ਜੀ, ਐਂ ਲੈ ਜਾਓ, ਠੀਕ ਹੈ ਜੀ। ਸੋ ਮਾਰਨਿੰਗ ਜਿਹੜੀ ਦੋਸਤੋ 8 ਵਜੇ ਚਵਾਈ ਕੀਤੀ ਹੈ, ਹੁਣ 2 ਵਜੇ ਦਾ ਸਮਾਂ ਹੈ। ਜੇਕਰ ਸ਼ਾਮ ਦੀ ਗੱਲ ਕਰੀਏ ਤਾਂ ਫਿਰ ਵੀ ਹਜੇ ਚਵਾਈ ਦਾ ਕੋਈ 5-6 ਘੰਟੇ ਦਾ ਸਮਾਂ ਇਹਦਾ ਬਾਕੀ ਹੈ, ਠੀਕ ਹੈ ਜੀ। ਟਾਈਮੋ ਟਾਈਮ, ਸੋ ਟਾਈਮੋ ਟਾਈਮ ਜਿੰਨਾ ਕੁ ਲੇਵਾ ਕਰਮ ਵਾਲੀ ਬਣਾ ਲੈਂਦੀ ਹੋਊਗੀ, ਠੀਕ ਹੈ ਜੀ, ਕਿਉਂਕਿ 4 ਕਿਲੋ ਇੱਕ ਡੰਗ ਦਾ ਇਸ ਵਕਤ ਦੁੱਧ ਹੈਗਾ, ਕੋਈ 6-7 ਦਿਨਾਂ ਦੀ ਸੂਈ ਥੱਲੇ। ਬਾਕੀ ਦੋਵੇਂ ਡੰਗਾਂ ਦੀ ਗੱਲ ਕਰੀਏ ਤੇ 8 ਕਿਲੋ ਜਿਹੜਾ ਇਹਦੇ ਥੱਲੇ ਦੁੱਧ। ਸੋ ਜਰਸੀ ਨਸਲ ਬਰੀਡ ਦੇ ਵਿੱਚ ਜਿਹੜੀ ਇਹ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, ਠੀਕ ਹੈ। ਆਹ ਦੇਖੋ, ਠੀਕ ਹੈ ਜੀ।
ਆਹ ਲੰਮਾ ਲੰਮਾ ਥਣ, ਕੋਈ ਚੱਕਰ ਨਹੀਂ ਜਿੱਦਾਂ, ਹਾਂ ਕੋਈ ਚੱਕਰ ਨਹੀਂ ਹੈ।
ਨਹੀਂ ਥਣ ਥੂਣ ਤਾਂ ਬਹੁਤ ਸੋਹਣਾ ਲੱਗਾ, ਪਸਮ ਪੁਸਮ ਕੇ ਹੋਰ ਵੀ ਥਣ ਬਣਾਉਂਦੀ ਆ।
ਹਾਂ ਪੂਰਾ ਪੋਲੀ ਬਹੁਤ ਜ਼ਿਆਦੀ, ਭਾਵੇਂ ਨਿਆਣਾ ਚੋਲੇ ਜਿੱਦਾਂ ਮਰਜ਼ੀ ਚੋਲੇ ਇਹਨੂੰ।
ਤੇ ਇਹ ਭਾਜੀ ਕੀ ਮੁੱਲ ਦੀ ਦੇਣੀ ਆਪਾਂ, ਯੈਸ ਨੋ ਇਹਦਾ ਕੀ ਕਰਦੇ ਆ ਅੱਜ?
ਚੱਲ ਮੰਗਣ ਨੂੰ ਤੇ ਬਥੇਰੇ ਮੰਗਦੇ ਆਪਾਂ, ਚੱਲ ਇਦਾਂ ਕਰਦੇ ਵੀ ਚੱਲ 50,000 ਰੁਪਈਆ ਆਪਾਂ ਕਰ ਲਾਂਗੇ ਦਾ।
50,000 ਕਰਨਾ ਲਵਾਂਗੇ, 50,000 ਡਿਮਾਂਡ ਕਰੋ ਤੁਸੀਂ, ਭਾਵੇਂ 60,000 ਕਰ ਲਓ, ਆਪਾਂ ਦੇਣੀ ਬੜੇ ਜਾਇਜ਼ ਰੇਟ ਦੇ ਵਿੱਚ ਆ ਜੀ।
ਅੱਛਾ ਅੱਛਾ, 50,000 ਆਪਾਂ ਮੰਗਦੇ ਆਂਗੇ ਇਹਨਾਂ ਦਾ।
ਹਾਂਜੀ ਹਾਂਜੀ, 45 ਦੀ ਹੋ ਜਾਊਗੀ।
ਅੱਛਾ,
ਹਾਂ ਨਾ ਜੀ,
45 ਦੀ ਹੁਣ ਵੇਖ ਲਾ, ਹੁਣ ਡੰਗਰ ਲੈਣ ਜਾਈਏ ਤੇ ਬੜੇ ਲੋਕ ਪੈਸੇ ਮੰਗਦੇ ਤੇ ਘਰ ਦੀਆਂ ਮੇਰੇ ਇਹਦੇ ਨਾਲ ਹੋਰ ਨਵੀਆਂ ਤੇ ਹੈਗੀਆਂ, ਜਾ ਕੇ ਚੋਗੇ ਵੀ ਇੰਨੇ ਦੀਆਂ ਫੇਰ ਹੈਗੀਆਂ, ਮਗਰ ਵੱਛੀ ਉਹ ਵੀ ਆ।
ਸਹੀ ਹੈ ਜੀ, ਸਹੀ ਹੈ, ਸਹੀ ਹੈ। ਨਹੀਂ ਮਗਰ ਵੀ ਵੱਛੀ ਹੈ, ਮਗਰ ਵੀ ਵੱਛੀ ਹੈ।
ਹਾਂਜੀ, ਤੇ ਉਹ ਮਤਲਬ ਜਦ ਤੁਸੀਂ ਕਹਿ ਤਾ ਚੱਲ ਠੀਕ ਆ ਆਪਾਂ ਨੂੰ, ਚੱਲ 45 ਉਹ ਵੀ ਤੁਸੀਂ ਕਹਿ ਤਾ ਜੋ ਕਹਿ ਤਾ ਆਪਾਂ ਨੂੰ, ਚਲੋ।
ਹਾਂ 45 ਦੀ ਜਾਣ ਦੀ ਜੀ। ਚਲੋ ਅੱਗੇ ਵੀ ਕਿਸੇ ਭਰਾ ਦੇ ਪਿੜ ਪੱਲੇ ਕੁਛ ਪੈ ਜੇ। ਨਹੀਂ ਠੀਕ ਆ।
ਹਾਂਜੀ
ਲਓ ਵੀ ਕਿਸੇ ਵੀਰ ਨੇ ਜੋੜੀ ਪਾਉਣੀ ਹੈ, ਚਾਹੇ ਖਰੀਦਣਾ ਸਿੰਗਲ ਸਿੰਗਲ ਨਗ, ਠੀਕ ਆ ਜੀ।
ਹਾਂਜੀ,
ਸੋ 45,000 ਦੀ ਇਹ ਤੁਹਾਨੂੰ ਮਿਲ ਜੂਗੀ ਜਰਸੀ। ਆਹ ਜਿਹੜੀ 56,000 ਦੀ ਵੈੜ ਤੁਹਾਨੂੰ ਮਿਲ ਜੂਗੀ। ਵੈੜ ਇਹ ਵੀ ਬਹੁਤ ਸੋਹਣੀ ਆ, ਗੁੰਦਮੇ ਪਿੰਡੇ ਦੀ ਆ। ਬਾਕੀ ਸਫਾਈਆਂ ਸਫੂਈਆਂ ਲੇਵੇ ਦੀਆਂ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੀਆਂ ਨੇ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਚੋ ਚੋ ਕੇ ਆਪਣੀ ਤਸੱਲੀ ਕਰੇ, ਕਿਉਂਕਿ ਦੋਵੇਂ ਨਗ ਜਿਹੜੇ ਆ ਸੋਏ ਆ।
ਕੋਈ ਚੱਕਰ ਨਹੀਂ, ਭਾਵੇਂ ਦੋ ਤਿੰਨ ਟਾਈਮ ਚ ਵੀ ਆਪਾਂ ਕੋਈ ਝੂਠ ਥੋੜਾ ਮਾਰ ਕੇ ਚੀਜ਼ ਦੇਣੀ ਆ, ਸਾਰਾ ਕੁਝ ਸਾਹਮਣੇ ਹੀ ਆ।
ਸਹੀ ਆ ਜੀ। ਇੱਕ ਭਾਜੀ ਆਪਣੇ ਸੰਪਰਕ ਨੰਬਰ ਜਿਹੜੇ ਮੋਬਾਈਲ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਉਹ ਆਪਣਾ ਜੀ 97814 00417।
ਹਾਂਜੀ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਦੋ ਨਗ ਹੀ ਤੁਹਾਨੂੰ ਦਿਖਾਉਣੇ ਸੀਗੇ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਵੱਛੀ ਬੜੀ ਮੇਰੇ ਭਰਾ ਮੇਰੇ ਬੜੀ ਪਸੰਦ ਸੀ, ਬਹੁਤ ਅੱਛੀ ਵੱਛੀ ਸੀ ਇਹ ਤੇ ਕਰਮ ਵਾਲੀ ਬਾਨੀ ਬੜੀ, ਪਤਾ ਨਸਲਾਂ ਦਾ ਹੀ ਹੋਰ ਭਰਨੀ ਕੋਈ ਪਤਾ ਨਹੀਂ ਉਹਨੇ ਕਿਹੜੀ ਆ, ਵੇਖ ਲੰਮੀ ਲੰਮੀ ਕਿੱਡੀ ਆ।
ਹਾਂਜੀ, ਹਾਂ, ਬਸ ਬਸ ਬਸ। ਹਾਂ, ਲੰਬੀ ਲੰਬੀ ਚੰਗੀ ਹੈ, ਬਾਕੀ ਗੁੰਦਮੀ ਅੱਜ ਹੀ ਕਰਮ ਵਾਲੀ ਨੇ ਬਿਲਕੁਲ ਜੰਮੀ ਹੈ ਤੇ ਅੱਜ ਹੀ।
ਹੈ ਆ ਵੇਖੋ। ਹਾਂ, ਤੇ ਮੈਨੂੰ ਆਂਦਾ ਮੈਂ 1000 ਰੁਪਇਆ ਲੈਣਾ, ਮੈਂ ਉਹਦੇ ਵਿੱਚ ਹੋਰ ਭਰਨਾ ਕੋਈ, ਤੇ ਮੈਨੂੰ ਪਤਾ ਨਹੀਂ ਉਹ ਸਰਕਾਰੀ ਡਾਕਟਰ ਬਹੁਤ ਅੱਛਾ ਡਾਕਟਰ ਸਾਡੇ ਇੱਥੇ ਭਿੱਖੀਵਿੰਡ ਵਾਲੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਹਾਂਜੀ, ਉਹਨੇ ਫਿਰ ਭਰਿਆ, ਉਹ ਗਾਂ ਬਾਹਰ ਉਹ ਵੀ ਉਹਨੇ ਭਰਿਆ ਵਾ।
ਠੀਕ ਹੈ ਜੀ। ਨਹੀਂ ਚੰਗਾ ਬੱਚਾ।
ਹਾਂਜੀ, ਮੈਂ ਉਹਨਾਂ ਦਾ ਭਰਾਉਣਾ, ਸਰਕਾਰੀ ਡਾਕਟਰ ਭਰਾਉਣਾ ਮੈਂ ਜ਼ਿਆਦਾ।
ਚਲੋ ਸਭ ਤੋਂ ਮੇਨ ਗੱਲ ਵੀ ਦੋ ਮਗਰ ਵੱਛੀਆਂ ਨੇ ਤੇ ਇੱਕ ਦੀਆਂ ਦੋ ਬਣ ਗਈਆਂ ਅੱਜ ਤੋਂ ਹੀ, ਹਨਾ।
ਹਾਂ, ਬੱਚੀਆਂ ਬਿਲਕੁਲ ਸਾਰੀਆਂ ਸੂਈਆਂ ਬਿਲਕੁਲ। ਹਾਂਜੀ ਹਾਂਜੀ, ਓਕੇ ਜੀ ਮਹਾਰਾਜ।
ਠੀਕ ਹੈ ਭਾਜੀ, ਧੰਨਵਾਦ।